ਟੱਕਰ ਗਈ ਨਾ ਤੇ ਮੈਂ ਆਪਣੇ ਹੱਥਾਂ ਨਾਲ ਇਹਨਾਂ ਨਾਲ ਚਪੇੜਾਂ ਬੂਥੇ ਤੇ ਏਦਾਂ ਹੀ ਮਾਰਨੀਆਂ।
ਅੱਛਾ, ਨਾ ਤਾਂ ਮੇਰਾ ਘਰ 'ਚ ਹੀ ਸਰਖੇ ਨੇ ਐਸ ਨੇ।
ਅਸਲ ਤਾਂ ਅਸੀਂ ਇਹਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਆਪਦੇ
देखो, मेरा साथ दिया है, मैं इन्हों का धन्यवाद करती हूँ।
ਆ ਛੋਟੇ ਛੋਟੇ ਬੱਚਿਆਂ ਨੂੰ।
ਪਰ ਮੈਂ ਆਪਣੇ ਹੱਥੀਂ ਸੋਧਾ ਲਾਉਣੋਂ ਹਟਣਾ ਨਹੀਂ ਹੈਗਾ। ਮੈਂ ਉਹ ਜਿੱਥੇ
ਅਸੀਂ ਅੱਜ ਗੁਰੂ ਦੀਆਂ ਲਾਡਲੀਆਂ ਫੌਜਾਂ, ਨਿਹੰਗ ਸਿੰਘ ਫੌਜਾਂ ਨੂੰ ਅਸੀਂ ਕਹਿੰਦੇ ਹਾਂ ਵੀ ਉਹਨਾਂ ਨੇ ਅੱਜ ਇੱਕ ਹੋਰ ਘਰ ਦਾ ਦੇਖ ਸਕਦੇ ਹੋ ਜਿੰਦਾ ਖੁਲਵਾਇਆ। ਤੇ ਇੱਥੋਂ ਦਾ ਜਿਹੜਾ ਇਹ ਵੀਰ ਆ, ਇਹ ਮਤਲਬ ਆਪਦੇ ਪਰਿਵਾਰ ਨੂੰ ਛੱਡ ਕੇ ਇਸ ਵਕਤ ਇਹ ਲਹਿਰੇ ਕਿਸੇ ਹੋਰ ਜਨਾਨੀ ਦੇ ਨਾਲ ਰਹਿ ਰਿਹਾ ਸੀਗਾ। ਉਹ ਦੇਖ ਸਕਦੇ ਹੋ ਤੁਸੀਂ, ਉਹ ਬਾਈ ਆ ਰਿਹਾ ਹੈਗਾ। ਤੇ ਹਾਂਜੀ ਖਾਲਸਾ ਜੀ, ਇਸ ਤਰ੍ਹਾਂ ਹੀ ਹੈ ਜੀ ਫਿਰ?
ਹਾਂਜੀ, ਅਸੀਂ ਇਹਨੂੰ ਬੇਨਤੀ ਕੀਤੀ ਹੈ ਵੀ ਤੂੰ ਆਪਦੇ ਪਰਿਵਾਰ 'ਚ ਰਹਿ ਤੇ ਨਹੀਂ ਇਹਨਾਂ ਨੂੰ 10,000 ਰੁਪਇਆ ਖਰਚੇ ਦਾ ਦੇ ਤੇ ਆਪਦਾ ਟਾਈਮ ਪਾਸ ਕਰਨਾ, ਬੱਚੀਆਂ ਨੇ ਛੋਟੀਆਂ ਛੋਟੀਆਂ।
ਹਾਂਜੀ।
ਤੇ ਅਸਲ ਤਾਂ ਅਸੀਂ ਇਹਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਆਪਦੇ ਇਹ ਪਰਿਵਾਰ 'ਚ ਰਹੇ, ਗੱਲਾਂ 'ਚ ਕੋਈ ਖੱਟਿਆ ਨਹੀਂ ਕੁਛ।
ਠੀਕ ਹੈ ਜੀ।
ਕਿਉਂ ਜੇ ਇਹਦਾ ਤਲਾਕ ਹੋਇਆ ਹੁੰਦਾ ਫਿਰ ਜਿੱਥੇ ਮਰਜ਼ੀ ਰਹਿ ਸਕਦਾ।
ਆਹ ਘਰ ਹੈਗਾ ਉਹ, ਤੇ ਘਰ ਨੂੰ ਇੱਕ ਤਰ੍ਹਾਂ ਦਾ ਜਿੰਦਾ ਲੱਗ ਚੁੱਕਿਆ ਸੀਗਾ। ਨਿਹੰਗ ਸਿੰਘਾਂ ਵੱਲੋਂ, ਫੌਜ ਵੱਲੋਂ, ਲਾਡਲੀ ਗੁਰੂ ਦੀ ਫੌਜ ਵੱਲੋਂ ਇੱਕ ਹੋਰ ਘਰ ਦਾ ਜਿੰਦਾ ਖੁਲਵਾਇਆ, ਤੁਸੀਂ ਦੇਖੋਗੇ। ਪਿੰਡ ਚੋਟੀਆਂ ਦੀਆਂ ਤਸਵੀਰਾਂ ਨੇ ਇਹ, ਤੇ ਗੁਰੂ ਦੀਆਂ ਲਾਡਲੀਆਂ ਫੌਜਾਂ ਵੱਲੋਂ ਅੱਜ ਇੱਕ ਹੋਰ ਘਰ ਵਸਾਇਆ ਗਿਆ ਗਾ। ਤੁਸੀਂ
ਇੰਨਾ ਸੋਹਣਾ ਘਰ ਬੂਹਾ ਵਾ। ਜਿਹੜਾ ਘਰ ਬੂਹਾ ਵੇਖ ਕੇ ਨਾ ਫਿਰ ਜਾ ਕੇ ਤੀਵੀਆਂ ਪਿੱਛੇ ਲੱਗਦੀਆਂ। ਜਿਹੜੀਆਂ ਦੂਜੀਆਂ ਜਨਾਨੀਆਂ ਲੱਗਦੀਆਂ ਨਾ ਪਿੱਛੇ, ਪਹਿਲਾਂ ਬੰਦੇ ਦਾ ਘਰ ਬੂਹਾ ਦੇਖਦੀਆਂ ਵੀ ਘਰ ਸੌਖਾ ਵਾ, ਪੈਸੇ ਸੌਖੇ ਕਮਾਉਂਦਾ, ਵਧੀਆ ਵਾ, ਫਿਰ ਚੱਲ ਕੇ ਪਿੱਛੇ ਟੰਗ ਫਸਾਉਂਦੀਆਂ ਤੀਜੇ ਥਾਂ ਆਣ ਕੇ। ਜਦੋਂ ਦੋਨਾਂ ਜੀਆਂ ਦੇ ਵਿੱਚ ਦਕ, ਮੈਂ ਤੇ ਤੁਹਾਡੇ ਚੈਨਲ ਰਾਹੀਂ ਇਹੋ ਬੀਬੀਆਂ ਨੂੰ ਕਹਿਣਾ ਚਾਹੁੰਦੀ ਹਾਂ, ਜਿਹੜੀਆਂ ਦੋਨਾਂ ਜੀਆਂ ਦੇ ਵਿੱਚ ਤੀਜੀ ਜਨਾਨੀ ਆਉਂਦੀ ਹੈ ਨਾ, ਜੇ ਮੇਰੇ ਧੱਕੇ ਚੜ੍ਹ ਗਈ ਨਾ, ਭਾਵੇਂ ਮੈਂ ਸਰਕਾਰ ਦਾ ਪਰਚਾ ਪੈਂਦਾ ਪੈ ਜੇ, ਪਰ ਮੈਂ ਆਪਣੇ ਹੱਥੀਂ ਸੋਧਾ ਲਾਉਣੋਂ ਹਟਣਾ ਨਹੀਂ ਹੈਗਾ। ਮੈਂ ਉਹ ਜਿੱਥੇ ਮੈਨੂੰ ਟੱਕਰ ਗਈ ਨਾ ਤੇ ਮੈਂ ਆਪਣੇ ਹੱਥਾਂ ਨਾਲ ਇਹਨਾਂ ਨਾਲ ਚਪੇੜਾਂ ਬੂਥੇ ਤੇ ਏਦਾਂ ਹੀ ਮਾਰਨੀਆਂ।
मेरे बच्चा के नाम चढ़ जाएगी, मैं इन्हां का गुण नहीं भूल। भाई, यो कानून है जी, जो सा रिलेशनशिप वाला जी, यो रद्द करना चाहिए जी।
ਅੱਛਾ, ਉਹਦੇ ਕਾਰਨ।
हाँ जी, किसी का गरीब की धी का घर नहीं उजड़ना चाहिए जी। मैं जो गरीब, मैं भी ना बाप की बेटी हूँ, एक भाई है जी मेरे, वही करे जी, मैं आज कुछ भी नहीं कर सकती।
ਇਸ ਵਕਤ ਜੋ ਬਾਬਾ ਨਿਹੰਗ ਸਿੰਘ ਫੌਜਾਂ ਨੇ, ਦਲਾਂ ਪੰਥਾਂ ਨੇ ਛੇੜਿਆ ਹੋਇਆ ਹੈਗਾ ਧੀਆਂ ਨੂੰ ਵਸਾਉਣ ਦਾ ਕੰਮ, ਅੱਜ ਚੋਟੀਆਂ ਪਿੰਡ ਦੇ ਵਿੱਚ ਆਏ ਨੇ। ਵਿੱਚ ਬਹੁਤ ਕਮੈਂਟ ਕਰ ਦਿੰਦੇ ਨੇ ਜੀ, ਬਾਬਾ ਜੀ ਤਾਂ ਵੀਡੀਓ ਪਾ ਕੇ ਸਾਰ ਦਿੰਦੇ ਨੇ ਵੀ ਵੀਡੀਓ ਵੀ ਪਾਉਂਦੇ ਨੇ ਕੱਲੀਆਂ। ਵੀਡੀਓ ਨਹੀਂ ਪਾਉਂਦੇ। ਉਧਰ ਮਾਨਸਾ ਖਿਆਲੇ ਪਿੰਡ ਇੱਕ ਫੌਜੀ ਦਾ ਜਿਹੜੇ ਮਿਰਚਾਂ ਪਾਈਆਂ ਤੇ ਉਹਦਾ ਵੀ ਅੱਜ ਨਿਬੜ ਜੂ, ਤੇ ਇੱਧਰ ਚੋਟੀਆਂ ਆਏ ਨੇ। ਗੱਡੀਆਂ 'ਚ ਆਪ ਜਾਂਦੇ ਨੇ ਤੇਲ ਫੂਕ ਕੇ, ਇਹ ਗੱਲ ਨਹੀਂ ਹੈਗੀ ਵੀ ਇੱਕ ਥਾਂ ਬੈਠੀ ਵੀਡੀਓ ਪਾਈ ਜਾਂਦੇ ਨੇ। ਇਦੂੰ ਬਾਅਦ ਫੇਰ ਜਾਣਾ ਖਮਾਣੋ ਕੋਲੇ, ਨਾਭੇ ਕੋਲੇ। ਮੈਂ ਕਹਿੰਦਾ ਇਦੂੰ ਪਹਿਲਾਂ 8-10 ਜਗ੍ਹਾ ਤਾਂ ਜਾ ਆਏ, ਕਦੇ ਕਿਤੇ, ਕਦੇ ਕਿਤੇ। ਅੱਜ ਉਹੀ ਤੁਹਾਨੂੰ ਦਿਖਾਇਆ ਗਿਆ ਵੀ ਚੋਟੀਆਂ ਪਿੰਡ 'ਚ ਖੜੇ ਆ। ਕਿਉਂ ਬਾਬਾ ਜੀ, ਕਿਵੇਂ ਆ ਫਿਰ, ਨਿਬੇੜੀ ਜਾਂਦੇ ਹੋ ਨਾਲ ਦੀ ਨਾਲ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਅਰਬਾਂ ਖਰਬਾਂ ਤਰਨਾ ਦਲ ਦਾ ਬਹੁਤ ਧੰਨਵਾਦ ਕਰਦੇ ਹਾਂ, ਬਾਬਾ ਸ਼ੇਰ ਸਿੰਘ ਜੀ ਦਾ, ਬੀਬੀ ਮਨਪ੍ਰੀਤ ਕੌਰ ਜੀ ਦਾ ਤੇ ਬਾਬਾ ਚੜ੍ਹ ਸਿੰਘ ਜੀ ਦਾ, ਬਾਬਾ ਰਾਜਾ ਰਾਜ ਸਿੰਘ ਜੀ ਦਾ, ਜਿਹੜੇ ਪਿੰਡਾਂ ਦੇ ਅੰਦਰ ਸਾਡੀ ਮਤਲਬ ਦਾੜੀ ਹੱਥ ਦੇ ਵਿੱਚ ਫੜਾਈ ਹੋਈ ਹੈ ਸਰਕਾਰਾਂ ਨੇ। ਉਹ ਅੱਜ ਮਤਲਬ ਦੇਖੋ ਆ ਛੋਟੇ ਛੋਟੇ ਬੱਚਿਆਂ ਨੂੰ ਛੱਡ ਕੇ, ਆ ਛੋਟੇ ਛੋਟੇ ਬੱਚਿਆਂ ਨੂੰ ਛੱਡ ਕੇ ਸਾਡਾ ਵੀਰ ਮਿੱਠੂ ਸਿੰਘ ਕਿਸੇ ਹੋਰ ਜਿਹਦਾ ਪਤੀ ਨਹੀਂ ਹੈਗਾ ਔਰਤ ਦੇ ਉੱਥੇ ਰਹਿ ਰਿਹਾ। ਮਤਲਬ ਇਹਨਾਂ ਦਾ ਕਾਟੋ ਕਲੇਸ਼ ਹੁੰਦੇ ਨੂੰ ਕਈ ਮਹੀਨੇ ਹੋ ਗਏ।
ਆਹਾ ਜਾਇਦਾਦ ਮੇਰੀ ਹੈ, ਠੀਕ ਹੈ?
ਠੀਕ ਹੈ।
ਅੱਛਾ, ਨਾ ਤਾਂ ਮੇਰਾ ਘਰ 'ਚ ਹੀ ਹਿੱਸਾ ਰੱਖਿਆ ਨੇ ਐਸ ਨੇ, ਨਾ ਮੇਰਾ ਉਰੇ ਰੱਖਿਆ, ਮੈਂ ਕਿੱਧਰ ਜਾਵਾਂ ਜੀ?
ਜਿਹੜੀ ਨਾ ਜਾਇਦਾਦ ਦੇ ਮਾਲਕ ਤੁਸੀਂ ਹੋ ਕਾਗਜ਼ਾਂ 'ਚ?
ਹਾਂ। ਹਾਂ ਜੀ, ਕਾਗਜ਼ਾਂ 'ਚ ਮੈਂ ਆ।
ਫਿਰ ਰਹਿੰਦੇ ਵੀ ਹੋਵੋਗੇ ਵਿੱਚ?
ਮੈਂ ਤਾਂ ਉੱਥੇ, ਮੈਂ ਮੁੱਲ ਲੈਤਾ ਸੀ, ਮੈਂ ਤਾਂ ਉੱਥੇ ਬੈਠਾ ਜੀ ਘਰ 'ਚ।
ਆਹ ਕਿਹਦਾ ਹੈ?
ਇਹ ਮੇਰੀ ਜਗ੍ਹਾ ਜੀ। ਇਹ ਮੈਨੂੰ ਉਦੋਂ ਹਿੱਸਾ ਨਹੀਂ, ਤੈਨੂੰ ਪੈਸੇ ਦੇ ਦਾਂਗੇ, ਤੇਰੇ ਖਾਤੇ 'ਚ ਪੈਸੇ ਪਾ ਦੂੰਗਾ। ਤਿੰਨ ਹਿੱਸੇ ਕਰਕੇ ਉਰੇ ਬਗਲ ਲਿਆ, ਛੋਟੇ ਮੁੰਡੇ ਨਾਲ ਤਬਾਦਲਾ ਕਰਕੇ ਉਹਨੂੰ ਦੇਤਾ ਘਰ, ਉਹਦਾ ਹਿੱਸਾ ਉਰੇ ਲੈ ਲਿਆ। ਮੈਂ ਤਾਂ ਦੋਏ ਪਾਸੋਂ ਲੰਘਾਂ, ਨਾਲੇ ਉਰੋਂ ਨਾਲੇ ਘਰ 'ਚੋਂ।
ਆਹ ਘਰ ਕਿਹਦਾ ਅੱਜ?
ਅੱਜ ਮਿੱਠੂ ਨੇ ਬਗਲਿਆ ਇਹ ਸਾਰਾ ਜੀ।
ਤੁਹਾਡੇ ਵੀ ਇਹ? ਹਾਂਜੀ। ਚਲੋ ਉਧਰ ਆ ਜਾਓ, ਆ ਜਾਓ ਜੀ, ਉੱਥੇ ਹੀ ਆ ਜਾਓ ਤੁਸੀਂ। ਫਿਰ ਕੀ ਹੁੰਦਾ ਇਸੇ ਘਰ 'ਚ?
हाँ जी, इसी घर में रहनी है जी।
ਠੀਕ, ਕੱਲੀ ਦਾ ਤੇਰਾ ਇਹ?
हाँ जी, मैं कल ही रहनी हूँ, दो ही बच्चों के साथ मैं कल ही रहनी हूँ जी इसमें।
ਠੀਕ ਹੈ, ਤੈਂ ਵੀ ਬੱਚਿਆਂ ਨੂੰ ਬਣਾ ਕੇ ਦਿੱਤਾ ਤੈਂ?
ਹਾਂਜੀ।
ਬੱਚਿਆਂ ਨੂੰ ਬਣਾ ਕੇ ਦਿੱਤਾ?
ਇਹ ਜਦੋਂ ਸਾਡੇ ਹਿੱਸੇ ਪਏ ਨੇ ਜੀ, ਮੈਨੂੰ ਇਹ ਜਗ੍ਹਾ ਸਪੈਦ ਦਿੱਤੀ ਗਈ ਹੈ।
ਠੀਕ ਹੈ। ਠੀਕ ਹੈ।
ਠੀਕ ਹੈ ਜੀ। ਸਾਰੀ ਸ਼ੁਰੂਆਤ ਅੱਜ ਤੱਕ ਮੈਂ ਬਣਾਈ ਹੈ।
ਤੈਂ ਬਣਾਈ ਹੈ?
ਹਾਂਜੀ, ਇਹਦੇ ਵਿੱਚ ਲਿਖਤੀ ਰੂਪ ਕਰਿਆ ਹੋਇਆ ਸੀ, ਜੋ ਛੋਟੇ ਦਾ ਹਿੱਸਾ ਉਰੇ ਪੈਂਦਾ ਸੀ, ਕੁਲਦੀਪ ਸਿੰਘ ਨੇ ਉਹ ਮੈਨੂੰ ਦਿੱਤੇ ਉਰੋਂ, ਜਿਹੜਾ ਉੱਥੇ ਮੈਨੂੰ ਆਉਂਦਾ ਸੀ ਮੈਂ ਕੁਲਦੀਪ ਸਿੰਘ ਨੂੰ ਦਿੱਤਾ।
ਤੇਰੇ ਡੈਡੀ ਨੂੰ?
ਮੇਰੇ ਤਾਂ ਕੁਛ ਨਹੀਂ।
ਇਹ ਕਿੱਥੇ ਰਹਿੰਦਾ ਹੈ?
ਇਹਨਾਂ ਨੇ ਆਪ ਹੀ ਕੀਤਾ ਹੋਇਆ ਜੀ ਅਜੇ।
ਮੈਂ ਕੀਤਾ ਹੈਗਾ, ਮੈਂ ਕਿਉਂ ਕੀਤਾ ਹੈਗਾ?
ਇਹ ਤਾਂ ਗਲਤ ਕਹਿੰਦੇ ਬਾਪਾ, ਹੁਣ ਤੋਂ ਕੋਈ ਅੱਜ ਦੀ ਗੱਲ ਨਹੀਂ ਇਹ ਲਿਖਤੀ
ਤੁਸੀਂ ਗੁਆਂਢੀ ਹੈਗੇ ਨੇ ਵੀ ਕੋਈ?
ਮੈਂ ਭਰਾ ਜੀ ਇਹਦਾ।
ਹਾਂ, ਆ ਜਾ ਉਰੇ ਆ ਜਾ।
ਮੇਰੇ ਨਾਲ ਇਨਸਾਫ, ਮੇਰੇ ਬਾਪੇ ਦਾ ਕੋਈ ਲੱਲਾ ਖੱਖਾ ਨਹੀਂ ਵਿੱਚ, ਮੇਰੇ ਨਾਲ ਇਨਸਾਫ ਹੋਇਆ ਇਹਦਾ।
ਇੱਥੇ ਇੱਧਰ ਮੂੰਹ ਕਰ।
ਮੈਂ ਇਹ ਮੈਨੂੰ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਸਰ, ਜਿੱਦੇ ਇਹਦੇ ਨਾਲ ਗੱਲਬਾਤ ਹੋਈ ਹੈ, ਮੈਨੂੰ ਕਹਿੰਦਾ ਜਗ੍ਹਾ ਦੇ ਦੇ ਉਰੋਂ। ਮੈਂ ਜਾਂ ਕਹਿੰਦਾ ਪਾ ਲੈ ਉੱਥੇ ਜਾਂ ਮੈਨੂੰ ਦੇ ਦੇ। ਮੈਂ ਕਿਹਾ ਮੇਰੇ ਚ ਗੁੰਜਾਇਸ਼ ਨਹੀਂ ਬਾਈ, ਤੂੰ ਹੀ ਸਾਂਭ ਲੈ।
ਠੀਕ ਹੈ।
ਇਹਨੂੰ ਉੱਥੇ 12 ਬਾਈ 12 ਦੇ ਕਮਰੇ ਪਿੱਛੇ ਮੈਂ 7 ਵਿਸਵੇ ਦਿੱਤੇ ਨੇ ਉਰੇ ਇਹਨੂੰ।
ਠੀਕ ਹੈ। ਤੁਹਾਡੀ ਤਾਂ ਸੁਲ੍ਹਾ ਹੋਈ ਆਪ ਚ?
ਆਪ ਚ ਸੁਲ੍ਹਾ ਹੋ ਰਹੀ ਹੈ, ਇਹਦੇ ਨਾਲ ਕੋਈ ਸੁਲ੍ਹਾ ਨਹੀਂ, ਇਹ ਗਲਤ ਕਰੇ ਗੱਲ।
ਅੱਛਾ, ਇਹਦੇ ਨਾਲ ਫਿਰ ਇਹਦੇ ਨਾਲ ਤੇਰੇ ਬਾਪ ਨਾਲ ਧੱਕਾ ਹੋਇਆ?
ਕਿੱਥੇ ਧੱਕਾ ਕਿ ਹੁਣ ਧੱਕਾ ਹੀ ਆ, ਹੁਣ ਕਾਲਸ ਦਾ ਟਿੱਕਾ ਲਵਾਤਾ ਜੀ ਸਾਰੀ ਉਮਰ ਦਾ ਇਹਨੇ।
ਮੈਨੂੰ ਬੈਠਣ ਦੀ ਜਗ੍ਹਾ ਨਹੀਂ ਦਿੱਤੀ, ਮੈਂ ਕਿੱਥੇ ਬੈਠੂੰ?
ਹੈ?
ਇੱਕ ਮੇਰੀ ਬੇਨਤੀ ਹੈ, ਮੈਂ ਨਹੀਂ ਕਹਿੰਦਾ, ਤੁਹਾਡਾ ਕਾਗਜ਼ ਕਹਿ ਰਿਹਾ ਹੈ।
ਆਹ ਲਿਖਿਆ ਹੋਇਆ ਤੁਹਾਡਾ?
ਆ ਤੁਹਾਡੇ ਸਾਈਨ ਹੋਏ ਹੋਏ ਨੇ।
ਗੱਲ ਸੁਣੋ ਜੀ, ਇੱਕ ਮਿੰਟ ਜੀ, ਮੇਰੀ ਗੱਲ ਸੁਣੋ। ਜਿਸ ਟਾਈਮ ਇਹਨੇ ਕੇਸ ਕਰਿਆ ਉੱਥੇ ਲਹਿਰੇ ਦਾ ਹੈ।
ਮੈਨੂੰ ਨਹੀਂ ਪਤਾ ਕਿੱਥੇ
ਗੱਲ ਤਾਂ ਸੁਣੋ ਜੀ।
ਲਹਿਰੇ ਰਹਿ ਰਹੇ ਤਾਂ ਲਹਿਰੇ।
ਇੱਕ ਮਿੰਟ ਜੀ, ਗੱਲ ਤਾਂ ਸੁਣੋ ਜੀ, ਮੈਂ ਦੱਸਦਾ ਤੁਹਾਨੂੰ।
ਸਾਈਨ ਕਰਕੇ ਆਏ ਹੋ।
ਸਾਰੀ ਪੰਚਾਇਤ ਦੇ ਸਾਈਨ ਜਿੰਨੇ ਬੰਦੇ ਗਏ ਸੀ ਲਹਿਰੇ, ਜਦੋਂ ਉੱਥੇ ਗਿਆ ਇਹ ਬੁਲਾਇਆ, ਇਹ ਤਾਂ ਕਹਿੰਦਾ ਮੈਂ ਤਾਂ ਇੱਧਰ ਰਹੂੰਗਾ ਮਾਮੀ ਕਨੀ। ਠੀਕ ਹੈ, ਇਹ ਮੈਡਮ ਨੇ ਪਤਾ ਨਹੀਂ ਕੀ ਲਿਖਿਆ ਵਿੱਚ ਕੀ ਨਾ, ਸਾਨੂੰ ਨਹੀਂ ਪਤਾ, ਸਾਥੋਂ ਸਾਈਨ ਕਰਵਾਏ ਨੇ।
ਅਸੀਂ ਕੁੜੀਆਂ ਨੂੰ ਹਿੱਸਾ ਦੇਣ ਨੂੰ ਅੱਜ ਵੀ ਮੈਂ ਤਿਆਰ ਹਾਂ, ਜਿੰਨਾ ਹਿੱਸਾ ਕੁੜੀਆਂ ਦਾ ਬਣਦਾ ਮੈਂ ਤਿਆਰ ਹਾਂ।
ਆਹ ਪੋਤੀਆਂ ਨੇ ਤੇਰੀਆਂ, ਦਿਖਾਓ।
ਮੈਂ ਜਿੰਨਾ ਹਿੱਸਾ ਆਉਂਦਾ ਨਾ, ਮੈਂ ਇਹਨਾਂ ਨੂੰ ਦੇਣ ਨੂੰ ਤਿਆਰ ਹਾਂ।
ਬਸ ਧੰਨਵਾਦ ਹੈ ਤੁਹਾਡਾ, ਹੋਰ ਕੀ ਹੈ, ਬੱਚੇ ਨਾ ਰੋਣ ਲੱਗਣਾ।
जी, गुरजंट के भी है, मेरे पापे के भी, सारे के साइन आप लिख के नहीं, साइन करके नहीं सारे उड़ा भाई मैं कुड़ियां का साइन और
ਚਲੋ ਕਹਿੰਦੇ ਨੇ ਵੀ ਦੇਵਾਂਗੇ ਤਾਂ ਦੇਣਗੇ।
ਮੈਂ ਕੁੜੀਆਂ ਦੇ ਹਿੱਸੇ ਤੋਂ ਮੁੱਕਰਦਾ?
मेरा
ਦੇਖੋ ਆਪਾਂ ਕਹਿੰਦੇ ਹਾਂ, ਦੇਖੋ ਚਾਹੇ ਕੋਈ ਹੈ, ਹੱਕ ਤਾਂ ਸਹੁਰੇ ਨੂੰ
ਕੀ ਖਾਂਦਾ ਜੀ ਇਹਦੇ ਸਿਰੋਂ? ਮੈਂ ਤਾਂ ਜੇ ਮੇਰੇ 10 ਰੁਪਏ ਸਰਨਗੇ ਮੈਂ ਉਹ ਦੇ ਦੂੰਗਾ। ਮੈਂ ਖਾਣ ਜਿੰਨਾ ਚਿਰ ਮੈਂ ਕਮਾਉਣਾ ਓਨਾ ਚਿਰ ਕਮਾਉਣਾ।
ਧੰਨਵਾਦ ਤੁਹਾਡਾ।
ਦੇਖੀ ਜਾਓ ਜੀ ਮਾਲਕ ਜੇ ਕੀ ਪਤਾ ਕਿਹੜੀਆਂ ਗੱਲਾਂ ਤੇ ਰਾਜੀ ਹੈ।
ਇਹ ਤਾਂ ਸਿੱਧੇ ਨੇ ਫਿਰ ਇਹ ਵੀ।
ਹਾਂ ਸਿੱਧੇ ਨੇ ਜੀ। ਤਾਂ ਇਹ ਤਾਂ
ਮੈਂ ਤਾਂ ਤੁਹਾਨੂੰ ਉੱਥੇ ਵੀ ਕਿਹਾ ਸੀ ਵੀ ਮੈਂ ਪੋਤੀਆਂ ਦਾ ਹੱਕ ਰੱਖਾਂ, ਮੈਨੂੰ ਗੁਰਦੁਆਰੇ ਖੜਾ ਲਓ ਜੇ ਮੈਂ ਪੋਤੀਆਂ ਦਾ ਹੱਕ ਰੱਖਾਂ। ਪੋਤੀਆਂ ਦਾ ਹੱਕ ਜਿੰਨਾ ਹਿੱਸਾ ਬਣੇ ਦੇਊਂਗਾ।
ਧੰਨਵਾਦ ਜੀ ਤੁਹਾਡਾ।
ਮੇਰਾ ਹਿੱਸਾ ਮੈਨੂੰ ਅੱਡ ਦੇ ਦਿਓ ਜਿੱਥੇ ਵੀ ਹੈਗਾ।
ਉਹ ਕਿੱਥੇ ਹੈ? ਕਿੱਥੋਂ ਮਿਲੂਗਾ?
ਇਹਦੇ ਵਿੱਚ ਹੀ ਹੈ, ਇਹਦੇ ਵਿੱਚੋਂ ਦੇ, ਇਹਦੇ ਨਾਲ ਕਰ ਗੱਲ। ਉਹਦੇ ਤਾਂ ਕਹਿੰਦੀ ਪੈਸੇ ਦੇ ਦੂੰ ਮੈਨੂੰ, ਜਾਂ ਪੈਸੇ ਦਵਾਓ ਇਹਦੀ ਇਹ ਤੋਂ।
ਲਿਖਤ ਲਿਆਓ, ਕਿੱਥੇ ਆ ਜਿਹੜੀ ਤੁਹਾਡੀ ਪੰਚਾਇਤੀ ਹੋਈ ਹੈ?
इसके पीछे तो है बाबा।
ਨਾ ਰਹਿ ਰਹੇ ਜੀ।
ਇੱਕ ਦਾ ਐਫੀਡੇਵਿਟ ਹੈ ਉੱਪਰ ਤਾਂ ਆ ਤਾਂ ਆਹੀ ਨਾ ਹੋਵੇ। ਆਹ ਇਹ ਪੜ੍ਹ ਲਓ ਤੁਸੀਂ, ਆ ਪੜ੍ਹ ਲਓ।
ਸਾਈਨ ਕਰਵਾ ਲੈ।
ਆ ਤਾਂ ਪੰਚਾਇਤ ਪੜ੍ਹੇ ਬਈ।
ਪੜੋ ਆ ਕੇ ਬਾਈ।
ਟੇਕ ਸਿੰਘ ਸਨੋਫ ਅਜਮੇਰ ਸਿੰਘ ਵੱਲੋਂ ਆਪਦੇ ਪੁੱਤਰ ਬਿੰਦਰ ਸਿੰਘ, ਮਿੱਠੂ ਸਿੰਘ ਅਤੇ ਕੁਲਦੀਪ ਸਿੰਘ ਨੂੰ ਜ਼ਮੀਨ ਦਾ ਜੋ ਵੀ ਖੇਤ ਵਾਲੀ ਸਾਂਝੀ ਵਿੱਚੋਂ ਜੋ ਕਿ 1.5 ਕਨਾਲ ਵਿੱਚ ਇੱਕ ਕਨਾਲ ਮਿੱਠੂ ਸਿੰਘ ਬਿੰਦਰ ਸਿੰਘ ਨੂੰ ਵੰਡ ਕੇ ਦਿੱਤੀ ਗਈ ਹੈ। ਜੋ ਕੁਲਦੀਪ ਸਿੰਘ ਦਾ ਹਿੱਸਾ ਉਹ ਮਿੱਠੂ ਸਿੰਘ ਦੇ ਹਿੱਸੇ ਆ ਗਿਆ ਹੈ। ਜੋ ਪਿੰਡ ਘਰ ਦੀ ਜ਼ਮੀਨ ਉਹ ਮਿੱਠੂ ਸਿੰਘ ਦਾ ਹਿੱਸਾ ਬਣਦਾ ਵਿੱਚ ਕੁਲਦੀਪ ਸਿੰਘ ਨੂੰ ਦਿੱਤਾ ਗਿਆ ਹੈ। ਜ਼ਮੀਨ ਦਾ ਕੁੱਲ ਆਪ 253 ਫੁੱਟ ਲੰਬਾਈ ਅਤੇ 37 ਫੁੱਟ ਚੌੜਾਈ ਹੈ। ਤਿੰਨਾਂ ਦੇ ਹਿੱਸੇ 84, ਤਿੰਨ ਦੇ ਹਿੱਸੇ ਵਿੱਚ ਮਿੱਠੂ ਸਿੰਘ ਅਤੇ ਇੱਕ ਹਿੱਸਾ ਬਿੰਦਰ ਸਿੰਘ ਨੂੰ ਦਿੱਤਾ ਹੈ। ਬਿੰਦਰ ਸਿੰਘ ਦੇ ਹਿੱਸੇ ਚੋਂ 8 ਫੁੱਟ ਗਲੀ ਮਿੱਠੂ ਸਿੰਘ ਨੂੰ ਦਿੱਤੀ ਗਈ ਹੈ ਅਤੇ ਮਿੱਠੂ ਸਿੰਘ ਗਲੀ ਦੀ ਥਾਂ ਆਪਣੇ ਹਿੱਸੇ ਦੇ ਵਿੱਚੋਂ ਬਿੰਦਰ ਨੂੰ ਦਿੱਤੀ। ਬਿੰਦਰ ਸਿੰਘ ਦਾ ਗਲੀ ਵਿੱਚ ਕੋਈ ਹਿੱਸਾ ਨਹੀਂ ਹੈ।
ਤੇ ਇਹਨਾਂ ਦਾ ਹੋ ਗਿਆ ਕੁੜੀਆਂ ਦਾ ਜੀ?
ਹਾਂ, ਇਹਨਾਂ ਦਾ ਹੋ ਗਿਆ ਮਸਲਾ ਹੱਲ।
ਕਿਉਂ ਭਾਈ, ਠੀਕ ਹੈ?
बाबा जी देखो ये जगह कितनी गेट थी कि तो मेरी बाहर की जगह है जो सी, और मैं पहले भी यही बात कही थी भाई पापा तेरे नाम करवा ले जो सी बाहर जगह है। मैं ये भी यही बात कहने लग रही हूँ जी, ये बाहर की जगह की आई है भाई, जड़ी अब बनी हुई है आ तो गुड़िया का नाम कराओ जी। मैं मेरे ऊपर नहीं मांगती जी, मैं भाई मेरे नाम कराओ, मैं मेरी गुड़िया का हक मांग रही हूँ जी।
ਛੋਟੇ ਭਾਈ, ਹੁਣ ਤੂੰ ਇਹਨਾਂ ਨੂੰ ਜਿਹੜੀ ਗੱਲ ਆਪਣੀ ਗੁਰਦੁਆਰਾ ਸਾਹਿਬ ਹੋਈ ਹੈ, ਹੁਣ ਪੰਚਾਇਤ ਚ ਆਪੇ ਬੋਲਦੇ ਕੀ ਦਿਆ ਕਰੇਗਾ, ਕਿਵੇਂ ਆ ਗੱਲ?
ਤੁਸੀਂ 10,000 ਰੱਖੇ ਜੀ, ਕਦੇ 5 ਆਖੇ, ਕਦੇ ਤੁਸੀਂ 10 ਆਖੇ, ਮੈਂ 11 ਦਿਆ ਕਰੂੰ।
ਮਹੀਨੇ ਦੇ ਮਹੀਨੇ?
ਮਹੀਨੇ ਦੇ ਮਹੀਨੇ।
ਤੇ 20 ਤਰੀਕ ਨੂੰ ਕਿਹਾ ਤੁਸੀਂ?
ਹਾਂਜੀ, ਲੇਕਿਨ ਇਹ ਜਗ੍ਹਾ ਦੇ ਵਿੱਚ ਮੇਰਾ ਕੋਈ ਲੱਲਾ ਖੱਖਾ ਨਹੀਂ।
ਚਲੋ ਇਹ ਤੇਰੇ
ਹੁਣ ਗੱਲਾਂ ਢੇੜੀਏ ਬਹੁਤ ਨੇ।
ਉਹ ਤਾਂ ਤੂੰ ਛੱਡ, ਉਹ ਤਾਂ
ਹਾਂਜੀ, ਉਹ ਤਾਂ ਮੈਂ ਛੱਡਤੀਆਂ।
ਠੀਕ ਹੈ, 10,000 ਆਈ ਮਹੀਨੇ ਨੂੰ?
ਠੀਕ ਹੈ। ਆਈ ਮਹੀਨੇ ਦੇ ਦਿਆ ਕਰੂੰ, ਫੇਰ ਵੀ ਲੋੜ ਹੈ ਇਹਨਾਂ ਨੂੰ। ਮੈਂ ਹਾਜ਼ਰ।
ਆਪਣੀ ਇਹਦੇ ਵਿੱਚ ਆਉਦਾ ਕੀ ਹੈ ਉਸ ਤਰ੍ਹਾਂ ਲਿਖ ਦਿੰਦਾ ਮੈਂ ਅਰਬਾ ਕਰਮਾ ਦਲ।
ਜਥੇਦਾਰ ਬਾਬਾ ਚੜ੍ਹ ਸਿੰਘ ਮੁਖੀ।
ਠੀਕ ਹੈ
ਜਥੇਦਾਰ ਬਾਬਾ ਰਾਜਾ ਰਾਜ ਸਿੰਘ। ਆਓ ਆਓ ਭਾਈ ਦੋਸਤ।
ਨਾਂ ਲਿਖ ਦੇ ਇਹਨਾਂ ਦਾ। ਨਾ ਦੋਹਾਂ ਨਾਂ ਦੱਸ ਲਿਖ ਦਿਓ।
ਨਾਂ ਦੱਸੋ ਪੁੱਤਰ। ਨਾਂ ਕੀ ਹੈ ਪੁੱਤਰ ਤੇਰਾ? ਆ ਸੁਣ ਲਓ ਜੀ।
ਚਲੋ ਨਾਂ ਤੁਸੀਂ ਦੱਸ ਦਿਓ।
ਜਸਪ੍ਰੀਤ ਹੈ ਜੀ।
ਜਸਪ੍ਰੀਤ ਕੌਰ, ਉਹਦਾ?
ਖੁਸ਼ੀ।
ਹੈਂ? ਆਕਾਸ਼ਦੀਪ ਕੌਰ। ਠੀਕ ਹੈ।
ਇਹ ਦੋਨਾਂ ਦਾ ਹਿੱਸਾ ਜੋ ਮਿੱਠੂ ਦੀ ਜਿੰਨੀ ਵੀ ਜਾਇਦਾਦ ਹੈ ਉਹਦੇ ਸਾਰੇ ਦੇ ਹਿੱਸੇ ਦਾ ਇਹ ਮਾਲਕਣੀਆਂ ਨੇ।
ਦਾਦਾ ਇਹਨਾਂ ਨੂੰ ਦੇਊਗਾ।
ਦਾਦਾ ਇਹਨਾਂ ਨੂੰ ਦੇਊਗਾ।
ਜੋ ਵੀ 10 ਵਿਸਵੇ ਆਉਂਦੇ ਨੇ ਜੀ।
ਜੋ ਵੀ ਆਉਂਦਾ।
ਜਿੰਨਾ ਵੀ ਜਿੰਨੇ ਵੀ ਆਉਂਦੇ ਜੀ ਸਾਨੂੰ ਉਹ ਤਾਂ
10 ਵਿਸਵੇ ਆਉਂਦੇ ਨੇ।
ਦੇ 10 ਵਿਸਵੇ ਲਿਖ ਦਿਓ ਨਾਲ। 10 ਵਿਸਵੇ ਲਿਖ ਦਿਓ।
10 ਵਿਸਵੇ।
ਸਾਨੂੰ ਪਤਾ ਵੀ ਐ ਵੱਧ ਘੱਟ ਦਾ ਫੇਰ ਰੌਲਾ ਪਊਗਾ, 10 ਵਿਸਵੇ ਲਿਖੋ ਨਾਲ।
ਕੋਈ ਨਾ ਆਪਾਂ ਬਹਿ ਕੇ ਕਰ ਲਾਂਗੇ ਪੁੱਤ, ਇਹਨਾਂ ਨਾਲ ਗੱਲ ਕਰ ਲਾਂਗੇ, ਕੋਈ ਗੱਲ ਨਹੀਂ।
ਵਿੱਚ ਕਿੰਨੇ ਹਿੱਸੇਦਾਰ ਹੋ?
ਨਹੀਂ, ਉਹਦੇ ਕੱਲੇ ਦੇ ਨਹੀਂ।
ਉਹਦੇ ਨੇ 10 ਸਾਡੇ ਰਹਿ ਗਏ ਬਿੰਦਰ ਦੇ ਤੇ ਮੇਰੇ।
ਉਹਦੇ ਕੱਲੇ। ਹਾਂ, ਉਹਦੇ 10
ਕੁਲਦੀਪ ਦਾ ਹਿੱਸਾ ਮਿੱਠੂ ਨੂੰ ਦੇ ਦਿੱਤਾ।
ਉਹਨੇ ਬੜਾ 10 ਵਿਸਵੇ
10 ਵਿਸਵੇ ਲਿਖਦਾ। ਲਿਖਦਾ ਵੀ ਇਹਦੇ ਹੀ ਕਰਨਾ ਆਪਾਂ ਨੇ।
ਅੰਦਰਲੇ ਘਰ ਤੇ ਵੀ ਮੇਰਾ ਹਿੱਸਾ ਦੁਆ।
ਉਹ ਦੇਣਗੇ ਸੱਤ ਮਰਲੇ ਚੋਂ। ਬਾਬੇ ਨਾਲ ਹੋ ਗਈ।
ਉਹਦਾ ਆਪੇ ਕਹਿਤਾ ਬਾਬੇ ਨੇ।
ਸਿੱਧਾ ਚੱਲ ਬਾਬਾ ਜੀ। 2 ਮਿੰਟ ਬਾਬਾ ਜੀ, ਹੋਰ ਤੁਸੀਂ ਹੁਣ ਗੱਲ ਕਮਾਲ ਕਰਦੀ ਹੈ ਬਾਬਾ ਜੀ। ਤੁਸੀਂ ਬੰਦੇ ਨੂੰ ਫੋਨ ਕਰਦੀ ਹੈ ਉਹ ਕਦੇ ਮੇਰੇ ਇੱਕ ਪੁੱਤ ਹੈ, ਮੈਂ ਇਹ ਜਮੀ ਕਰਦਾ ਲੈ ਕੇ
ਸਾਰੀ ਗੱਲ ਤੇਰਾ ਸਾਰਾ ਫਾਇਦਾ ਤੇਰੇ
ਦੇ ਨਾਲ
ਬਾਹਰ ਕੱਢ ਦੂੰ। ਹਾਂ,
ਇਹ ਪਹਿਲਾਂ ਕਿਉਂ ਨਹੀਂ ਕਹੀ ਗੱਲ?
ਉੱਥੇ।
ਫਿਰ ਉੱਥੇ ਲਾ ਦੇ।